ਜਦੋਂ ਬਾਰਿਸ਼ਾਂ ਹਟ ਗਈਆਂ, ਫਿਰ ਸਾਰੇ ਪਾਣੀ ਦੇ ਮਾਲਕ ਆ। ਸੋ ਰੌਲਾ ਤੇ ਇਹ ਹੈ ਕਿ ਜਿਹੜਾ ਸਾਡੇ ਕੋਲ ਵਾਧੂ ਪਾਣੀ ਆ ਬਾਰਿਸ਼ਾਂ ਦੇ ਦਿਨਾਂ ਦਾ, ਇਹਦਾ ਕੋਈ ਇੰਤਜ਼ਾਮ ਹੋਵੇ, ਇਹਨੂੰ ਪਾਣੀ ਧਰਤੀ ਥੱਲੇ ਰਿਚਾਰਜ ਹੋਵੇ ਜਾਂ ਕੁਛ ਇਹਦੇ ਸਾਧਨ ਬਣਨ। ਪਰ ਹੁਣ ਕੋਈ ਨਹੀਂ ਕਰਦਾ, ਨਾ ਰਾਜਸਥਾਨ ਮੰਗਦਾ, ਨਾ ਹਰਿਆਣਾ ਮੰਗਦਾ। ਪਰ ਜਦੋਂ ਪਾਣੀ ਚਲੇ ਜਾਂਦਾ, ਫਿਰ ਪਾਣੀ ਤੇ ਸਾਰੇ ਕਹਿੰਦੇ ਵੀ ਸਾਨੂੰ ਪਾਣੀ ਚਾਹੀਦਾ। 23 ਦੇ ਵਿੱਚ 2,85,000 ਕਿਊਸਕ ਪਾਣੀ ਇੱਥੋਂ ਵਗਿਆ ਸੀ।
ਜੀ।
ਪਾਣੀ ਤਾਂ ਹਜੇ ਇਸ ਵੇਲੇ 1,25,000 ਕਿਊਸਕ ਵਗਿਆ।
ਜੀ।
ਹੁਣ ਉਦੋਂ ਘਟਿਆ ਥੋੜਾ ਜਿਹਾ, ਪਾਣੀ ਡਾਊਨ ਹੋਇਆ ਤੇ 2-3 ਦਿਨ ਦਾ। ਜਿਹੜੀਆਂ ਮੈਡੀਕਲ ਟੀਮਾਂ ਇੱਥੇ ਆਈਆਂ, ਉਹ ਦਵਾਈਆਂ ਵਗੈਰਾ ਪਹੁੰਚਾ ਰਹੇ ਪਸ਼ੂਆਂ ਦਾ, ਫਿਰ ਪਸ਼ੂਆਂ ਲਈ ਅਚਾਰ ਤੇ ਪੱਠੇ ਉੱਥੇ ਪਹੁੰਚਾ ਰਹੇ। ਦੱਸਿਆ ਕਿ ਹਾਲਾਤ ਆ ਜਿਹੜੇ ਹੈਗੇ ਬਹੁਤ ਖਰਾਬ ਆ, ਵੀ ਸਰਕਾਰ ਇਹਨਾਂ ਦੀ ਗਰਦੌਰੀ ਕਰਾਵੇ ਤੇ ਇਹਨਾਂ ਦਾ ਕੋਈ ਮੁਆਵਜ਼ਾ ਇਹਨਾਂ ਨੂੰ ਮਿਲੇ ਘੱਟੋ ਘੱਟ, ਕਿਉਂਕਿ 23 ਚ ਵੀ ਇਹਨਾਂ ਦਾ ਸਾਰਾ ਕੁਝ ਮਰ ਗਿਆ ਸੀ। ਇੱਕ ਸਾਲ ਹੀ ਫਸਲ ਹੋਈ, ਹੁਣ 24 ਫਿਰ ਹੋ ਗਿਆ।
ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ SultanpurLodhi Goindwal Sahib ਏਰੀਏ ਦੇ ਵਿੱਚ। ਇੱਥੇ flod ਆ ਜਿਹੜੇ ਉਹ ਆਏ ਹੋਏ ਆ ਔਰ ਲੋਕ ਆ ਜਿਹੜੇ flod ਦੀ ਮਾਰ ਦੇ ਹੇਠ ਆ, ਔਰ ਬਲਬੀਰ ਸਿੰਘ ਸੀਚੇਵਾਲ ਪਹਿਲੇ ਦਿਨ ਤੋਂ ਇੱਥੇ ਡਟੇ ਹੋਏ ਆ ਔਰ ਜਾਣਦੇ ਆ ਸਿਚੁਏਸ਼ਨ ਕੀ ਆ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਏਡੀ ਦੂਰੋਂ ਆਏ ਹੋ ਦੇਖਣ ਵਾਸਤੇ, ਬਹੁਤ ਧੰਨਵਾਦ।
ਸੀਚੇਵਾਲ ਸਾਹਿਬ, ਕੀ ਸਥਿਤੀ ਹੈ ਪਾਣੀ ਦੀ, ਕੀ ਸਥਿਤੀ ਆ ਔਰ ਲੋਕਾਂ ਦੀ ਕੀ ਸਥਿਤੀ ਹੈ ਇੱਥੇ?
ਪਾਣੀ ਤਾਂ ਵੈਸੇ ਜਿਹੜਾ ਨਾ 23 ਦੇ ਵਿੱਚ 2,85,000 ਕਿਊਸਕ ਪਾਣੀ ਇੱਥੋਂ ਵਗਿਆ ਸੀ।
ਜੀ।
ਪਾਣੀ ਤਾਂ ਹਜੇ ਇਸ ਵੇਲੇ 1,25,000 ਕਿਊਸਕ ਵਗਿਆ।
ਜੀ।
ਹੁਣ ਉਦੋਂ ਘਟਿਆ ਥੋੜਾ ਜਿਹਾ, ਪਾਣੀ ਡਾਊਨ ਹੋਇਆ ਤੇ 2-3 ਦਿਨ ਦਾ।
ਜੀ।
ਪਰ ਜਿਹੜੇ ਇੱਥੇ ਇਹਨਾਂ ਦੇ ਆਲੇ ਦੁਆਲੇ ਟੈਂਪਰੇਰੀ ਬੰਨ ਲਾਏ ਸੀ, ਉਹ ਬੰਨ ਟੁੱਟ ਗਏ। ਪਾਣੀ ਸਾਰੇ ਜਿਹੜੇ ਹੈਗੇ ਆ, ਖੇਤੀ ਸਾਰੀ ਪ੍ਰਭਾਵਿਤ ਆ, ਕਿਉਂਕਿ ਲੋਕ ਵੀ ਵਿੱਚ ਆਪਣੇ ਡੇਰਿਆਂ ਦੇ ਉੱਤੇ ਪਸ਼ੂ ਲੈ ਕੇ ਬੈਠੇ ਆ ਤੇ ਸਾਰਾ ਏਰੀਆ ਪ੍ਰਭਾਵਿਤ ਆ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਜਿਹੜੇ ਬਾਹਰ ਆਉਣ ਵਾਲੇ ਆ, ਉਹਨਾਂ ਨੂੰ ਕਿਸ਼ਤੀਆਂ ਰਾਹੀਂ ਬਾਹਰ ਕੱਢ ਰਹੇ ਆ।
ਜੀ। ਜੀ।
ਜਿਹੜੀਆਂ ਮੈਡੀਕਲ ਟੀਮਾਂ ਇੱਥੇ ਆਈਆਂ, ਉਹ ਦਵਾਈਆਂ ਵਗੈਰਾ ਪਹੁੰਚਾ ਰਹੇ ਪਸ਼ੂਆਂ ਦਾ, ਫਿਰ ਪਸ਼ੂਆਂ ਲਈ ਅਚਾਰ ਤੇ ਪੱਠੇ ਉੱਥੇ ਪਹੁੰਚਾ ਰਹੇ ਆ।
ਜੀ।
ਕੋਸ਼ਿਸ਼ ਕਰ ਰਹੇ ਆ ਕਿ ਜਿਹੜਾ ਹੈਗਾ ਜੇ ਉੱਥੇ ਜਿਹੜੇ ਨਹੀਂ ਆ ਰਹੇ, ਉਹਨਾਂ ਦੀ ਉੱਥੇ ਬੈਠੇ ਮਦਦ ਕੀਤੀ ਜਾਵੇ।
ਇਸ ਸਥਿਤੀ ਨੂੰ ਲੈ ਕੇ ਤੁਹਾਡੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਕੋਈ ਵਾਰਤਾਲਾਪ ਹੋਈ ਹੈ?
ਨਹੀਂ, ਸਾਡੀ ਹੁਣੇ ਬੈਂਸ ਦੇ ਨਾਲ, ਹਰਜੋਤ ਬੈਂਸ ਦੇ ਨਾਲ ਗੱਲ ਹੋਈ ਹੈ। ਉਹਨਾਂ ਨੇ ਦੱਸਿਆ ਕਿ ਹਾਲਾਤ ਆ ਜਿਹੜੇ ਹੈਗੇ ਬਹੁਤ ਖਰਾਬ ਆ, ਵੀ ਸਰਕਾਰ ਇਹਨਾਂ ਦੀ ਗਰਦੌਰੀ ਕਰਾਵੇ ਤੇ ਇਹਨਾਂ ਦਾ ਕੋਈ ਮੁਆਵਜ਼ਾ ਇਹਨਾਂ ਨੂੰ ਮਿਲੇ, ਤਾਂ ਕਿ ਇਹਨਾਂ ਨੂੰ ਕੁਛ ਰਾਹਤ ਮਿਲ ਸਕੇ।
ਜੀ।
ਬਾਕੀ ਜਿਹੜੇ ਇਹਨਾਂ ਦੇ ਜਿਨ੍ਹਾਂ ਦੀ ਹੁਣ ਫਸਲਾਂ ਮਰ ਗਈਆਂ ਤੇ ਇਹ ਇਹਨਾਂ ਦੇ ਜਿਹੜੇ ਬੈਂਕਾਂ ਦੇ ਲਿਮਟਾਂ ਉਹ ਅੱਗੇ ਅੱਗੇ ਪੈਣ ਤੇ ਇਹਨਾਂ ਦਾ ਵਿਆਜ ਵੀ ਮਾਫ ਹੋਵੇ ਤਾਂ ਕਿ ਘੱਟੋ ਘੱਟ, ਕਿਉਂਕਿ 23 ਚ ਵੀ ਇਹਨਾਂ ਦਾ ਸਾਰਾ ਕੁਝ ਮਰ ਗਿਆ ਸੀ। ਇੱਕ ਸਾਲ ਹੀ ਫਸਲ ਹੋਈ, ਹੁਣ 24 ਫਿਰ ਹੋ ਗਿਆ।
ਸੀਚੇਵਾਲ ਸਾਹਿਬ, ਪਿੱਛੇ ਤੋਂ ਪਾਣੀ ਕਿੰਨਾ ਕੁ ਛੱਡਿਆ ਜਾ ਰਿਹਾ ਜਾਂ ਹੁਣ ਪਾਣੀ ਰੁਕਿਆ ਹੋਇਆ?
ਪਿੱਛੋਂ ਪਾਣੀ ਤਾਂ ਲਿਮਟ 'ਚ ਉਨਾ ਹੀ ਆ ਰਿਹਾ। ਜਿਹੜਾ ਪਾਣੀ ਰਾਹ 'ਚੋਂ ਰਲ ਗਿਆ, ਜਿੱਦਾਂ ਹੁਣ ਬਾਰਿਸ਼ਾਂ ਹੋਈਆਂ ਨਾ, ਬਾਰਿਸ਼ਾਂ ਦੇ ਨਾਲ ਕਾਫੀ ਜਿਹੜਾ ਉੱਥੋਂ ਤਾਂ ਸ਼ਾਇਦ 50,000 ਕਿਊਸਕ ਪਾਣੀ ਹੈ ਤੇ ਇੱਥੇ 1 ਲੱਖ ਤੋਂ ਥੋੜਾ ਉੱਪਰ ਹੋ ਗਿਆ।
ਜੀ ਸੀਚੇਵਾਲ ਸਾਹਿਬ, ਪਿਛਲੇ ਸਮੇਂ ਦੇ ਵਿੱਚ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦਾ ਬਿਆਨ ਆਇਆ ਸੀਗਾ ਕਿ ਪੰਜਾਬ ਦੇ ਕੋਲ ਇੰਡਸ ਵਾਟਰ ਟ੍ਰੀਟੀ ਦੇ ਤਹਿਤ ਪਹਿਲੇ ਤਿੰਨ ਦਰਿਆਵਾਂ ਦਾ ਪਾਣੀ ਹੈਗਾ ਤੇ ਪੰਜਾਬ ਨੂੰ ਪਾਣੀ ਅਸੀਂ ਕਿਉਂ ਛੱਡੀਏ, ਪਰ ਹੁਣ ਪੰਜਾਬ ਨੂੰ ਦੁਬਾਰੇ ਫਿਰ ਡੋਬਿਆ ਜਾ ਰਿਹਾ ਇੱਕ ਚਾਲ ਦੇ ਤਹਿਤ।
ਤੇ ਉਹ ਨਾ ਕਿ ਜਦੋਂ ਬਾਰਿਸ਼ਾਂ ਹੈ, ਪਾਣੀ ਦਾ ਕੋਈ ਝਾਲੂ ਨਹੀਂਗਾ। ਜਦੋਂ ਬਾਰਿਸ਼ਾਂ ਹਟ ਗਈਆਂ, ਫਿਰ ਸਾਰੇ ਪਾਣੀ ਦੇ ਮਾਲਕ ਆ। ਸੋ ਰੌਲਾ ਤੇ ਇਹ ਹੈ ਕਿ ਜਿਹੜਾ ਸਾਡੇ ਕੋਲ ਵਾਧੂ ਪਾਣੀ ਆ ਬਾਰਿਸ਼ਾਂ ਦੇ ਦਿਨਾਂ ਦਾ, ਇਹਦਾ ਕੋਈ ਇੰਤਜ਼ਾਮ ਹੋਵੇ, ਇਹਨੂੰ ਪਾਣੀ ਧਰਤੀ ਥੱਲੇ ਰਿਚਾਰਜ ਹੋਵੇ ਜਾਂ ਕੁਛ ਇਹਦੇ ਸਾਧਨ ਬਣਨ, ਕਿਉਂਕਿ ਇਹ ਪਾਣੀ ਜਦੋਂ ਆਉਂਦਾ ਇਹ ਰੋੜ ਕੇ ਲੈ ਜਾਂਦਾ। ਜਦੋਂ ਪਾਣੀ ਹੁਣ ਬੰਦ ਹੋ ਗਿਆ, ਫਿਰ ਪਾਣੀ ਕੀ ਕਹਿਣਾ, ਇਹ ਪਾਣੀ ਦੀਆਂ ਲੜਾਈਆਂ ਸ਼ੁਰੂ ਹੋ ਜਾਂਦੀਆਂ। ਸੋ ਹੁਣ ਵੀ ਉਹਨਾਂ ਨੂੰ ਚਾਹੀਦਾ ਵਾ, ਜਿਹੜੇ ਪਾਣੀ ਮੰਗਦੇ ਆ ਉਹਨਾਂ ਨੂੰ ਥੋੜਾ ਥੋੜਾ ਲੈ ਲੈਣਾ ਚਾਹੀਦਾ ਤਾਂ ਕਿ ਇਹ ਲੋਕ ਹੜ੍ਹ ਤੋਂ ਬਚ ਜਾਣ। ਪਰ ਹੁਣ ਕੋਈ ਨਹੀਂ ਕਰਦਾ, ਨਾ ਰਾਜਸਥਾਨ ਮੰਗਦਾ, ਨਾ ਹਰਿਆਣਾ ਮੰਗਦਾ। ਪਰ ਜਦੋਂ ਪਾਣੀ ਚਲੇ ਜਾਂਦਾ, ਫਿਰ ਪਾਣੀ ਤੇ ਸਾਰੇ ਕਹਿੰਦੇ ਵੀ ਸਾਨੂੰ ਪਾਣੀ ਚਾਹੀਦਾ।
ਜੀ, ਤੁਸੀਂ ਸੀਚੇਵਾਲ ਸਾਹਿਬ ਗੱਲ ਕਰ ਰਹੇ ਸੀ, ਤੁਸੀਂ ਕਿਸਾਨ ਨੂੰ ਇੱਥੇ ਮਿਲੇ ਸੀਗੇ ਜਿਹੜੇ ਕਹਿੰਦੇ ਸੀ ਸਾਡਾ ਖੇਤ ਜਾਣ ਨੂੰ ਜੀ ਨਹੀਂ ਕਰਦਾ, ਸਾਡੇ ਦੌਰਾ ਪੈ ਸਕਦਾ। ਕਿਸਾਨ 6 ਮਹੀਨੇ ਮਿਹਨਤ ਕਰਦਾ, ਕਦੇ ਸੋਕਾ ਮਾਰ ਜਾਂਦਾ, ਕਦੇ ਫਲੱਡ ਮਾਰ ਜਾਂਦੇ ਆ, ਕਿਸਾਨ ਨੂੰ ਵੱਡੀ ਮਾਰ ਪੈਂਦੀ ਹੈ ਔਰ ਇੱਥੋਂ ਉੱਭਰਨਾ ਵੀ ਬਹੁਤ ਔਖਾ ਹੈ।
ਬਹੁਤ ਆ, ਕਿਉਂਕਿ ਜਿਹੜੀਆਂ ਕਿਸਾਨ ਦੇ ਭਾਵੇਂ ਦੋ ਖੇਤ ਹੋਣ ਚਾਹੇ 10 ਖੇਤ ਹੋਣ, ਉਹਨਾਂ ਦੇ ਉੱਤੇ ਉਹਦੀ ਲਿਮਟ ਚੱਕੀ ਹੁੰਦੀ ਹੈ। ਉਹਦੇ ਉੱਤੇ ਹੀ ਮਗਰੋਂ ਜਿਹੜਾ ਹੈਗਾ ਉਹਨੂੰ ਵਾਪਸ ਵੀ ਕਰਨਾ ਹੁੰਦਾ ਹਰ ਫਸਲ ਤੋਂ। ਜਦੋਂ ਫਿਰ ਫਸਲ ਮਰ ਜਾਂਦੀ ਹੈ, ਕਿਉਂਕਿ ਖਰਚੇ ਤੇ ਸਾਰੇ ਹੋ ਗਏ ਆ, ਫਸਲ ਨਹੀਂ ਆਈ ਤਾਂ ਲਿਮਟ ਕਿੱਥੋਂ ਮੋੜਨੀ ਹੈ, ਵਿਆਜ ਕਿੱਥੋਂ ਮੋੜਨਾ, ਇਹ ਵੱਡੀ ਸਮੱਸਿਆ ਕਿਸਾਨ ਦੇ ਉੱਤੇ ਆ ਜਾਂਦੀ ਹੈ। ਜਿਹਦਾ ਹੁਣ 10 ਖੇਤ ਝੋਨਾ ਜਿਹਨੂੰ ਸੀਗਾ ਕਿ ਮੇਰਾ 8, 7, 10 ਲੱਖ ਦਾ, 9, 8 ਲੱਖ ਦਾ ਹੋ ਜਾਣਾ, ਉਹ ਸਾਹਮਣੇ ਜਦੋਂ ਰੁੜਦਾ ਵਾ ਤਾਂ ਫਿਰ ਉਹਦੀ ਦਿਲ ਪੁੱਛਿਆ ਹੀ ਜਾਂਦਾ, ਕਿਸੇ ਨੂੰ ਕਹਿ ਨਹੀਂ ਸਕਦਾ ਕੁਛ।
ਜੀ ਸੀਚੇਵਾਲ ਸਾਹਿਬ, ਤੁਸੀਂ ਰੀਚਾਰਜ ਪੁਆਇੰਟਾਂ ਦੀ ਗੱਲ ਕੀਤੀ ਆ, ਤੁਸੀਂ ਵਾਰਤਾਲਾਪ ਕਰੋਗੇ ਮੁੱਖ ਮੰਤਰੀ ਸਾਹਿਬ ਦੇ ਨਾਲ ਕਿ ਜਿਹੜੇ ਖਾਸ ਕਰਕੇ ਬਿਆਸ ਦਰਿਆ ਆ, ਦਰਿਆ ਜਿੱਥੇ ਵੀ ਪੈਂਦੇ ਆ, ਉੱਥੇ ਖਾਸ ਕਰਕੇ ਰੀਚਾਰਜ ਪੁਆਇੰਟ ਬਣਾਏ ਜਾਣ ਤਾਂ ਜੋ ਏਰੀਆ ਨੂੰ ਮਾਰ ਨਾ ਪਵੇ।
ਨਹੀਂ, ਰੀਚਾਰਜ ਪੁਆਇੰਟ ਇੰਨੀ ਛੇਤੀ ਤਾਂ ਨਹੀਂ ਉਹ ਹੁੰਦੇ ਆ, ਕਿਉਂਕਿ ਪਾਣੀ ਨੂੰ ਉਸ ਤਰੀਕੇ ਦੇ ਨਾਲ ਵੰਡਿਆ ਜਾਵੇ ਜਿਹਦੇ ਨਾਲ ਧਰਤੀ ਹੇਠਾਂ ਪਾਣੀ ਚਲੇ ਜਾਵੇ। ਪਰ ਜਿਹੜਾ ਹੈਗਾ ਇਹਨਾਂ ਦਿਨਾਂ ਦੇ ਵਿੱਚ ਪਾਣੀ ਰੀਚਾਰਜ ਤਾਂ ਹੋਊਗਾ ਹੀ ਹੁਣ ਜੇ ਥੱਲੇ ਗਿਆ ਵਾ, ਪਰ ਉਹ ਦਰਿਆ ਦਰਿਆ ਦੇ ਵਿੱਚ ਹੀ ਹੈ। ਤਾਂ ਪਾਣੀ ਤੇ ਜਿਹੜੀ ਜਿੱਥੇ ਰੀਚਾਰਜ ਦੀ ਲੋੜ ਆ, ਉਹ ਅੱਪਰ ਏਰੀਆ। ਸੋ ਇਹ ਦਰਿਆ ਨੂੰ ਕਿਸੇ ਤਰ੍ਹਾਂ ਪਿੱਛੇ ਸੰਭਾਲਿਆ ਜਾਵੇ ਕਿ ਪਾਣੀ ਉਹਨਾਂ ਦਿਨਾਂ ਦੇ ਵਿੱਚ ਉਸ ਏਰੀਆ ਦੇ ਵਿੱਚ ਜਿੱਥੇ ਸਟੋਰੇਜ ਹੋ ਜਾਵੇ ਤੇ ਉਹ ਪਾਣੀ ਰੀਚਾਰਜ ਹੋਵੇ। ਹੁਣ ਕੋਈ ਥਾਂ ਤੇ ਛੱਡੀ ਨਹੀਂ ਆਪਾਂ ਪਾਣੀ ਦੀ। ਜਿੰਨੀਆਂ ਝੀਲਾਂ ਸੀਗੀਆਂ, ਜਿੰਨੇ ਪੁਰਾਣੇ ਟੋਬੇ ਸੀਗੇ, ਜੋ ਕੁਝ ਵੀ ਆ, ਉਹਨਾਂ ਨੂੰ ਤਾਂ ਅਸੀਂ ਕਵਰ ਕਰ ਲਿਆ। ਹੁਣ ਹਰ ਥਾਂ ਦੇ ਉੱਤੇ ਖੇਤੀ ਹੁੰਦੀ ਹੈ, ਜਦੋਂ ਪਾਣੀ ਚੜ੍ਹ ਜਾਂਦਾ ਫਿਰ ਉਹੀ ਸਾਰੀ ਡੁੱਬ ਜਾਂਦੀ ਹੈ।
ਸੀਚੇਵਾਲ ਸਾਹਿਬ, ਲਾਸਟ ਸਵਾਲ ਹੈ। ਇਹਨਾਂ ਨੇ ਲੋਕਾਂ ਦੇ ਉੱਪਰ ਹਮੇਸ਼ਾ ਇੱਕ ਜਿਹੜੀ ਧੱਬਾ ਲੱਗਦਾ ਕਿ ਇਹਨਾਂ ਲੋਕਾਂ ਨੇ ਬਿਆਸ ਦਰਿਆ ਦਾ ਏਰੀਆ ਮੱਲਿਆ ਹੋਇਆ, ਬਿਆਸ ਦਰਿਆ ਦੇ ਏਰੀਏ 'ਚ ਬੈਠੇ ਆ, ਪਰ ਇਹਨਾਂ ਲੋਕਾਂ ਨੇ ਦਾਅਵੇ ਕੀਤੇ ਆ ਕਿ ਸਾਡੇ ਕੋਲੇ ਆਪਣੀ ਮਲਕੀਅਤ ਵਾਲੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੈਗੀਆਂ ਨੇ, ਨੰਬਰ ਹੈਗੇ ਆ, ਅਸੀਂ ਰੱਖ ਸਕਦੇ ਹਾਂ, ਸਾਡੀ ਆਪਦੀਆਂ ਜ਼ਮੀਨਾਂ ਹੈਗੀਆਂ, ਇਹ ਸਾਡੇ ਪ੍ਰਬੰਧ ਨਹੀਂ ਕੀਤੇ ਗਏ ਪਹਿਲਾਂ।
ਇਉਂ ਆ ਨਾ, ਜਦੋਂ ਬੰਨ ਵੱਜਿਆ ਨਾ ਤੇ ਬੰਨ ਕਿਤੇ ਕੰਢੇ ਤੇ ਨਹੀਂ ਵੱਜਿਆ, ਜ਼ਮੀਨਾਂ ਦੇ ਵਿੱਚ ਹੀ ਵੱਜਿਆ।
ਜੀ। ਹੂੰ।
ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਹੀ ਜਾਂ ਸਰਕਾਰ ਨੇ ਐਕਵਾਇਰ ਕੀਤੀ ਉਹਦੇ ਵਿੱਚ ਤੇ ਵੱਜਿਆ।
ਜੀ।
ਜਿਹੜੇ ਅੰਦਰ ਆ ਗਏ ਉਹ ਪਾਣੀ ਦੇ ਅੰਦਰ ਆ ਗਏ, ਉਹਨਾਂ ਨੂੰ ਹਰ ਸਾਲ ਪਾਣੀ ਦੀ ਮਾਰ ਆ।
ਹੂੰ।
ਤੇ ਜਿਹੜਾ ਬੰਨ ਤੋਂ ਬਾਹਰ ਚਲੇ ਗਏ, ਚਾਹੇ ਉਹ ਪੈਲੀ ਹੈਗੀ ਆ ਮਾਲਕੀ ਆ, ਚਾਹੇ ਕੋਈ ਕਿਸੇ ਦੀ ਉਸ ਤਰ੍ਹਾਂ, ਉਹ ਅੰਦਰ ਤੇ ਸਾਰਿਆਂ ਦੇ ਉੱਤੇ ਮਾਰ ਆ, ਕਿਉਂਕਿ ਮਾਲਕੀ ਪੈਲੀਆਂ ਅੰਦਰ ਬਹੁਤ ਆ।
ਜੀ।
ਕਿਉਂਕਿ ਜਦੋਂ ਬੰਨ ਲੱਗਾ ਕੋਈ ਸਰਕਾਰੀ ਪੈਲੀ 'ਚ ਨਹੀਂ ਲੱਗਾ, ਐਕਵਾਇਰ ਕਰਕੇ ਇਹ ਬੰਨ ਲੱਗਾ। ਇਸ ਕਰਕੇ ਅੰਦਰ ਵੀ ਜਿਹੜੀ ਹੈਗੀ ਆ ਮਾਲਕੀ ਆ, ਬਾਹਰ ਵੀ ਮਾਲਕੀ ਹੈ। ਪਰ ਜਿਹੜੀ ਹੈਗੀ ਆ ਜਿਸ ਤਰ੍ਹਾਂ ਸਰਕਾਰ ਆ ਜਾਂ ਅਧਿਕਾਰੀ ਉਹ ਕਹਿੰਦੇ ਕਿ ਅੰਦਰ ਵਾਲੀ ਨੂੰ ਗਿਣਦੇ ਨਹੀਂ ਵੀ ਇਹ ਤਾਂ ਹੈ ਹੀ ਪਾਣੀ ਦਾ ਏਰੀਆ। ਇਸ ਕਰਕੇ ਉਹ ਇਸ ਚੀਜ਼ ਦੇ ਉੱਤੇ ਜਦੋਂ ਕੋਈ ਰਾਹਤ ਆ ਉਹ ਬਾਹਰ ਹੀ ਗਿਣਦੇ ਆ, ਜਿਹੜਾ ਮੇਨ ਬੰਨ ਬਣਿਆ ਹੋਇਆ ਤੁਸੀਂ ਬੰਨ, ਜੇ ਬਾਹਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਉਹ ਗਿਣਦੇ ਆ, ਅੰਦਰ ਤਾਂ ਜਿਹੜਾ ਕਹਿੰਦੇ ਹੈ ਹੀ ਆ ਪਾਣੀ ਦਾ ਏਰੀਆ।
ਜੀ। ਧੰਨਵਾਦ ਸੀਚੇਵਾਲ ਜੀ ਸੇਵਾ ਦੇ ਵਿੱਚ ਸਮਾਂ ਦਿੱਤਾ, ਧੰਨਵਾਦ ਜੀ।
ਗੁਰੂ ਭਲਾ।
ਤਾਂ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਪਹਿਲੇ ਦਿਨ ਤੋਂ ਜਿਹੜਾ SultanpurLodhi ਦਾ ਏਰੀਆ ਹੋਵੇ, ਗੋਇੰਦਵਾਲ ਸਾਹਿਬ ਦਾ ਏਰੀਆ ਹੋਵੇ, ਪਹਿਲੇ ਦਿਨ ਤੋਂ ਇੱਥੇ ਡਟੇ ਹੋਏ ਆ ਔਰ ਜਿੱਥੋਂ ਬੰਨ ਦੇ ਵਿੱਚ ਪਾੜ ਪਿਆ ਸੀ ਉਸ ਬੰਨ ਨੂੰ ਪੂਰਨ ਦਾ ਕੰਮ ਕਰ ਰਹੇ ਆ। ਇਹਨਾਂ ਦਾ ਕਿਹਾ ਕਿ ਸਾਡੀ ਗੱਲ ਆ ਜਿਹੜੀ ਹਰਜੋਤ ਸਿੰਘ ਬੈਂਸ ਦੇ ਨਾਲ ਵੀ ਹੋਈ ਆ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਵੀ ਗੱਲਬਾਤ ਹੋਈ ਹੈ ਇਹਨਾਂ ਦੀ, ਚਾਹੇ ਉਹ ਰਾਹਤ ਕਾਰਜ ਹੋਣ, ਚਾਹੇ ਮੈਡੀਕਲ ਸੇਵਾਵਾਂ ਦੀ ਗੱਲ ਹੋਵੇ, ਚਾਹੇ ਜਿੱਥੇ ਜਿਹੜੇ ਪਾਣੀ ਦੇ ਵਿੱਚ ਲੋਕ ਫਸੇ ਹੋਏ ਆ ਉਹਨਾਂ ਨੂੰ ਲੈ ਕੇ ਸਾਡੀ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ। ਔਰ ਜਿਹੜੀ ਫਸਲ ਨੁਕਸਾਨੀ ਗਈ ਆ, ਚਾਹੇ ਉਹ ਜਿੰਨਾ ਵੀ ਏਕੜ ਆ, ਚਾਹੇ ਉਹ 50,000 ਏਕੜ ਆ, ਚਾਹੇ ਉਹ 40,000 ਏਕੜ ਆ, ਜਿੰਨੀ ਵੀ ਫਸਲ ਨੁਕਸਾਨੀ ਗਈ ਆ ਉਸ ਫਸਲ ਦਾ ਜਿਹੜਾ ਕ੍ਰਾਈਟੀਰੀਆ ਬਣਾ ਕੇ ਉਹ ਸਰਕਾਰ ਨੂੰ ਸੌਂਪਿਆ ਜਾਊਗਾ ਔਰ ਮੁਆਵਜ਼ਾ ਜਿਹੜਾ ਉਹ ਦਵਾਇਆ ਜਾਊਗਾ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਾਨ ਦੇ ਨਾਲ। ਧੰਨਵਾਦ।